ਜਿੱਥੇ ਰੂਹ ਨੂੰ ਸਕੂਨ ਮਿਲੇ, ਰੂਹਾਨੀਅਤ ਮਹਿਸੂਸ ਹੋਵੇ, ਸਜਦਾ ਕਰ ਦਈਦਾ, ਬਹੁਤੇ ਪ੍ਰਸ਼ਨ ਨਹੀਂ ਪੁੱਛੀਦੇ ਬੇਕਾਰ ਦੇ। ਜਿੱਥੇ ਬਿਨਾਂ ਨਜ਼ਰ ਮਿਲਾਏ ਅੱਖ ਲੜ ਜਾਵੇ, ਜਿੱਥੇ ਬਿਨਾਂ ਨਜ਼ਰ ਮਿਲਾਏ ਅੱਖ ਲੜ ਜਾਵੇ, ਉਹੀ ਤਾਂ ਫਲਸਫੇ ਹੁੰਦੇ ਨੇ ਸੱਚੇ ਪਿਆਰ ਦੇ। ਅੱਲਾ ਮੀਆਂ, ਜ਼ਿੰਦਗੀ ਨੂੰ ਜਹੰਨਮ ਵਿੱਚੋਂ ਬਾਹਰ ਕੱਢੋ। ਹੇ ਮੁਰਸ਼ਦ, ਜ਼ਿੰਦਗੀ ਨੂੰ ਜਹੰਨਮ ਵਿੱਚੋਂ ਬਾਹਰ ਕੱਢੋ। ਜਿੰਨੀ ਬੀਤ ਗਈ, ਚਲੋ ਬੀਤ ਗਈ। ਹੁਣ ਮੇਰੀ ਤੇ ਮੇਰੇ ਵਿਊਅਰਸ ਜਿਹੜੇ ਘਰ ਬੈਠੇ ਦੇਖ ਰਹੇ ਨੇ, ਜਿੰਨੀ ਬੀਤ ਗਈ ਚਲੋ ਬੀਤ ਗਈ, ਹੁਣ ਜਿਹੜੀ ਬਾਕੀ ਰਹਿੰਦੀ ਹੈ, ਮੇਰੀ ਤੇ ਜਿਹੜੇ ਘਰ ਬੈਠੇ ਮੇਰੇ ਵਿਊਅਰਸ ਦੇਖ ਰਹੇ ਨੇ, ਸਾਰਿਆਂ ਦੀ ਕਿਸਮਤ ਸਵਾਰ ਦੇ ਮੇਰੇ ਮੁਰਸ਼ਦ, ਸਾਰਿਆਂ ਦੀ ਕਿਸਮਤ ਸਵਾਰ ਦੇ। PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਹੋ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਦੋਸਤੋ, ਨਾ ਭੁੱਖੇ ਆ ਤੇ ਨਾ ਰੱਜੇ ਆ, ਨਾ ਮਲੰਗੇ ਆ ਤੇ ਨਾ ਕੱਜੇ ਆ, ਬਸ ਇੰਨਾ ਕੁ ਸਮਝ ਲਓ ਕਿ ਉਸ ਮੁਰਸ਼ਦ ਦੇ ਦੀਦਾਰ ਕਰ ਕਰਕੇ ਰੱਜੇ ਆ। ਇਸ ਸਮੇਂ ਨਵਾਂ ਸ਼ਹਿਰ ਵਿੱਚ ਕਰਿਆਮ ਰੋਡ ਤੇ ਸਥਿਤ maai hassi ਦਰਬਾਰ ਤੇ ਮੌਜੂਦ ਆ। ਬਹੁਤ ਜਿਹੜੇ ਵੀਰ ਭੈਣ ਭਰਾ ਸਾਡੇ ਨਵੇਂ ਸ਼ਹਿਰ ਤੋਂ ਇਸ ਜਗ੍ਹਾ ਨਾਲ ਜੁੜੇ ਹੋਏ ਨੇ, ਆਸਥਾ ਹੈ, ਬਹੁਤ ਉਹਨਾਂ ਦੇ ਭਾਵ ਜੁੜੇ ਹੋਏ ਨੇ, ਉਹਨਾਂ ਦੇ ਮਨ ਦੀ ਜਿਹੜੀ ਪੀੜ ਹੈ ਇੱਥੇ ਆ ਕੇ ਦੂਰ ਹੁੰਦੀ ਹੈ, ਇਹ ਉਹ ਆਪ ਦੱਸਦੇ ਨੇ। ਹਾਲਾਂਕਿ ਮੇਰੇ ਵੀ ਬੜੇ ਐਕਸਪੀਰੀਅੰਸਸ ਨੇ, ਸਾਰੇ ਹੀ ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਡੇ ਨਾਲ ਸ਼ੇਅਰ ਕਰਾਂ, ਪਰ ਇੱਕ ਨਜ਼ਰ ਅੰਦਰ ਚੱਲ ਕੇ ਦਰਬਾਰ ਦੀ ਤੁਹਾਡੇ ਤੱਕ ਪਹੁੰਚਦੀ ਕਰਦੇ ਹਾਂ ਔਰ ਇੱਥੇ ਦੇ ਲੋਕ ਜਿਹੜੇ ਮੱਥਾ ਟੇਕਣ ਆਏ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਜਿਹੜੇ ਦੁਕਾਨਦਾਰ ਇੱਥੇ ਦੁਕਾਨਾਂ ਲਾ ਕੇ ਬੈਠੇ ਨੇ ਕੋਵਿਡ ਤੋਂ ਬਾਅਦ ਉਹਨਾਂ ਦੀ ਕੀ ਸਿਚੁਏਸ਼ਨ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਆਓ ਅੰਦਰ ਚੱਲਦੇ ਹਾਂ। ਆਓ ਅੰਦਰ ਚੱਲਦੇ ਹਾਂ। ਦੋਸਤੋ, ਦਰਬਾਰ ਦੇ ਅੰਦਰ ਤਾਂ ਆ ਗਏ ਹਾਂ।
ਬੁੱਲਿਆ ਰਮਜ ਇਸ਼ਕ ਦੀ ਪਾਈ ਤੋ। ਇਹ ਚੰਗੀ ਗੱਲ ਹੈ ਜੀ। ਬਾਈ ਜੀ, ਜਿਹੜੇ ਵੀ ਆਂਦੇ ਸਾਰਿਆਂ ਦੇ ਐਵੇਂ ਹੱਥ ਤੁਸੀਂ ਸੈਨੀਟਾਈਜ਼ ਕਰਕੇ ਅੰਦਰ ਭੇਜ ਦਿਓ?
ਸਾਰਿਆਂ ਦੇ ਬਿਲਕੁਲ।
ਤੇ ਆਪਣਾ ਵੀ ਖਿਆਲ ਰੱਖਦੇ ਹੋ ਕਿ ਨਹੀਂ?
ਆਪਣਾ ਵੀ ਇਹ ਜਿੱਦਾਂ ਕਿ ਜੋ ਮੂੰਹ ਤੇ ਚੱਕ।
ਬਹੁਤ ਚੰਗੀ ਗੱਲ ਹੈ ਜੀ। ਸੋ ਹੁਣ ਤੁਹਾਨੂੰ ਅੰਦਰ ਦਰਸ਼ਨ ਦੀਦਾਰ ਕਰਾਉਂਦੇ ਹਾਂ।
ਸੋ maai hassi ਮਾਤਾ ਦੇ ਸਥਾਨ ਦੇ ਅੰਦਰ ਮੱਥਾ ਟੇਕਣ ਤੋਂ ਪਹਿਲਾਂ ਤੁਹਾਨੂੰ ਨਜ਼ਰ ਆਇਆ ਹੋਣਾ ਕਿ ਇੱਥੇ ਲੂਣ ਦੇ ਪੈਕਟ ਵੀ ਮੌਜੂਦ ਨੇ ਤੇ ਝਾੜੂ ਵੀ ਮੌਜੂਦ ਨੇ। ਇਸ ਦਾ ਅਗਰ ਮੈਂ ਥੋੜ੍ਹਾ ਜਿਹਾ ਵਿਸ਼ਲੇਸ਼ਣ ਕਰਾਂ ਜਾਂ ਥੋੜ੍ਹਾ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂ ਤਾਂ ਜਿਹੜੇ ਕਿ ਦੀਨ ਦੁਖੀ ਹੁੰਦੇ, ਜਿਹਨਾਂ ਨੂੰ ਸਕਿਨ ਦੀ ਪ੍ਰੋਬਲਮ ਹੁੰਦੀ ਹੈ, ਇਹ ਮੰਨਿਆ ਜਾਂਦਾ ਕਿ ਉਹ ਅਗਰ ਇੱਥੇ ਆ ਕੇ ਲੂਣ ਦੇ ਪੈਕਟ ਚੜ੍ਹਾਉਂਦੇ ਨੇ ਜਾਂ ਝਾੜੂ ਚੜ੍ਹਾਉਂਦੇ ਨੇ ਤਾਂ ਉਹਨਾਂ ਦੀ ਜਿਹੜੀ ਸਕਿਨ ਦੀ ਪ੍ਰੋਬਲਮਸ ਨੇ ਉਹ ਦੂਰ ਹੁੰਦੀਆਂ ਨੇ। ਹਾਲਾਂਕਿ ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਕਲੋਜ਼ ਆ ਜਾਓ। ਮੈਂ ਵੀ ਇਹੀ ਕਹਿਣਾ ਚਾਹੁੰਦਾ ਕਿ ਮੈਨੂੰ ਯਾਦ ਹੈ, ਮੈਂ ਬੜੀ ਸਪਸ਼ਟ ਤੌਰ 'ਤੇ ਕਹਿ ਸਕਦਾ, ਵਿਵਿਡਲੀ I remember ਕਿ ਅੱਜ ਤੋਂ 20 ਕੁ ਸਾਲ ਪਹਿਲਾਂ ਮੇਰੇ ਵੀ ਸਕਿਨ ਦੀ ਥੋੜ੍ਹੀ ਜਿਹੀ ਪ੍ਰੋਬਲਮ ਸੀ, ਜਿਹਨੂੰ ਭੋਰੀ ਕਹਿੰਦੇ ਨੇ ਪੰਜਾਬੀ ਵਿੱਚ। ਉਹ ਤੋਂ ਮੈਂ ਥੋੜ੍ਹਾ ਸਕਮਿਤ ਸੀ, ਥੋੜ੍ਹਾ ਪੀੜਤ ਸੀ। ਲੇਕਿਨ ਮੈਂ ਇੱਥੇ ਲੂਣ ਚੜ੍ਹਾ ਕੇ ਗਿਆ, ਝਾੜੂ ਚੜ੍ਹਾ ਕੇ ਗਿਆ। I don't know ਕਿਵੇਂ ਉਹ ਭੋਰੀ ਠੀਕ ਹੋ ਗਈ। ਹਾਲਾਂਕਿ ਮੈਂ ਕਿਸੇ ਨੂੰ ਫੋਰਸ ਨਹੀਂ ਕਰਦਾ, ਮੈਂ ਕਿਸੇ ਨੂੰ ਇਹ ਵਾਰ-ਵਾਰ ਨਹੀਂ, ਹਾਲਾਂਕਿ ਮੈਂ ਕਿਸੇ ਨੂੰ ਫੋਰਸ ਨਹੀਂ ਕਰਦਾ, ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਵੀ ਇੱਥੇ ਆਓ, ਤੁਸੀਂ ਵੀ ਲੂਣ ਚੜ੍ਹਾਓ ਜਾਂ ਝਾੜੂ ਚੜ੍ਹਾਓ, ਮਨ ਦੀ ਸ਼ਰਧਾ ਹੈ। ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਤੁਸੀਂ ਜਦ ਸੱਚੀ ਦੁਆ ਮੰਗਦੇ ਹੋ, ਅਚਨਚੇਤ ਮਨ ਵਿੱਚ ਮੰਗਦੇ ਹੋ, ਨਿਸ਼ਫਲ ਹੋ ਕੇ ਮੰਗਦੇ ਹੋ, ਫਿਰ ਰੱਬ ਕਿਸੇ ਵੀ ਰੂਪ 'ਚ ਤੁਹਾਡੀ ਜਿਹੜੀ ਹੈ ਮਨ ਦੀ ਪੁਕਾਰ ਜ਼ਰੂਰ ਸੁਣਦਾ। ਲੇਕਿਨ ਹਾਂ, ਇਉਂ ਵੀ ਹੋਇਆ ਕਿ ਕਈ ਵੇਲੇ ਕਈ ਇਹੋ ਜਿਹੀ ਚੀਜ਼ ਮੰਗੀ ਹੈ ਜਿਹੜੀ ਸੋਚ ਵਿਚਾਰ ਕੇ ਮੰਗੀ ਹੈ, ਜਿਹੜੀ ਲਾਲਚ ਨਾਲ ਮੰਗੀ ਹੈ। ਜਿੱਥੇ ਤੁਹਾਡਾ ਮਨ ਸੱਚਾ ਹੈ, ਨਿਹਚਾ ਸੱਚੀ ਹੈ, ਜਿੱਥੇ ਤੁਸੀਂ ਸਿਰਫ ਰੱਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਪ੍ਰਭਾਵਿਤ ਹੋ ਕੇ ਨਹੀਂ, ਸੱਚੇ ਦਿਲੋਂ ਮੰਗਦੇ ਹੋ, ਤਾਂ ਤੁਹਾਡੀ ਜਿਹੜੀ ਕਾਮਨਾ ਪੂਰੀ ਕੀਤੀ ਜਾਂਦੀ ਹੈ। ਔਰ ਮੈਨੂੰ ਹਮੇਸ਼ਾ ਹੀ ਇੱਥੇ ਲੋਕ ਹਰ ਵੀਰਵਾਰ ਮਿਲੇ ਨੇ ਜਿਹੜੇ ਲੂਣ ਚੜ੍ਹਾਉਂਦੇ ਨੇ, ਜਿਹੜੇ ਝਾੜੂ ਚੜ੍ਹਾਉਂਦੇ ਨੇ, ਤਾਂ it means ਉਹਨਾਂ ਦੇ ਜਿਹੜੇ ਦੁੱਖ ਦਰਦ ਨੇ, ਉਹਨਾਂ ਦੀ ਸਕਿਨ ਇਨਫੈਕਸ਼ਨਸ ਨੇ, ਉਹ ਦੂਰ ਹੋਈਆਂ ਨੇ। ਪਰ ਫਿਰ ਵੱਡੀ ਗੱਲ ਉਹੀ ਹੈ ਕਿ ਸਕਿਨ ਇਨਫੈਕਸ਼ਨ ਤਾਂ ਠੀਕ ਹੋ ਜਾਵੇਗੀ, ਲੇਕਿਨ ਅਸੀਂ ਮਨ ਦੀ ਮੈਲ ਕਦੋਂ ਦੂਰ ਕਰਕੇ ਜਾਵਾਂਗੇ, ਅੰਦਰ ਬਾਹਰ ਸਫਾਈ ਕਦ ਕਰਾਂਗੇ? ਕਿਉਂਕਿ ਇਹ ਗੱਲ ਪੱਕੀ ਹੈ ਕਿ ਡੇਰੇ 'ਚ ਫਕੀਰ ਨੱਚਦਾ, ਲੇਕਿਨ ਸਾਡੇ ਅੰਦਰ ਮੈਂ ਨੱਚਦੀ ਹੈ, ਉਹ ਮੈਂ ਨੂੰ ਤੂੰ ਵਿੱਚ ਕਨਵਰਟ ਕਰਨਾ। ਤਾਂ ਚਲੋ, ਕਾਫੀ ਮਨ ਨੂੰ ਸ਼ਾਂਤੀ ਮਿਲ ਰਹੀ ਹੈ। ਇੱਕ ਵਾਰੀ ਫਿਰ ਤੋਂ ਤੁਹਾਨੂੰ ਜਿਹੜਾ ਇੱਥੋਂ ਦਾ ਹੋਰ ਵਿਊ ਦਿਖਾ ਦਿੰਦੇ ਹਾਂ। ਤਾਂ ਆਓ ਚੱਲਦੇ ਹਾਂ, ਕੈਮਰਾ ਦੀ ਨਿਗਾਹ ਨਾਲ ਤੁਹਾਨੂੰ ਹੋਰ ਵਿਊ ਦਿਖਾ ਦਿੰਦੇ ਹਾਂ। ਨਾਰਮਲੀ ਜਿਹੜੇ ਸ਼ਰਧਾਲੂ ਹੁੰਦੇ ਨੇ ਉਹ ਅੰਦਰ ਮੱਥਾ ਟੇਕਦੇ ਨੇ, ਜਿਹੜੇ ਵੇ ਤੋਂ ਅਸੀਂ ਪਹਿਲਾਂ ਦਿਖਾਤਾ, ਔਰ ਦੂਸਰੀ ਸਾਈਡ ਤੋਂ ਐਗਜ਼ਿਟ ਉਹ ਲੈਂਦੇ ਨੇ। ਸੋ ਸਕੂਨ ਬਹੁਤ ਹੈ ਜੀ।
ਤੁਸੀਂ ਹਿੰਦੂ ਹੋ, ਮੁਸਲਿਮ ਹੋ, ਸਿੱਖ ਹੋ, ਈਸਾਈ ਹੋ, ਲੇਕਿਨ ਕਿਸੇ ਵੀ ਦਰਬਾਰ ਤੇ ਜਾਂਦੇ ਹੋ, ਉਹ ਦਰਬਾਰ ਤੁਹਾਨੂੰ ਅਲੌਕਿਕ ਸ਼ਕਤੀ ਨਾਲ ਜੋੜਦਾ ਹੈ, ਕੁਦਰਤ ਨਾਲ ਜੋੜਦਾ ਹੈ, ਰੱਬ ਨਾਲ ਜੋੜਦਾ ਹੈ। ਰੱਬ ਨਾਲ ਜਿਸ ਦਰਬਾਰ 'ਚ ਵੀ ਤੁਹਾਨੂੰ ਜੋੜਿਆ ਜਾਂਦਾ, ਉੱਥੇ ਤੁਹਾਨੂੰ ਸਕੂਨ ਜ਼ਰੂਰ ਮਿਲਦਾ। ਪਰ ਵੱਡੀ ਗੱਲ ਉਹੀ ਹੈ ਕਿ ਅਸੀਂ ਜਾਤਾਂ ਪਾਤਾਂ ਤੋਂ ਬਾਹਰ ਨਿਕਲ ਕੇ ਹਰੇਕ ਤੋਂ ਪ੍ਰੇਮ ਲੈਣਾ ਹੈ, ਹਰ ਇੱਕ ਨੂੰ ਪ੍ਰੇਮ ਦੇਣਾ। ਇਸ ਤੋਂ ਅਗਰ ਆਪਾਂ ਬਾਹਰ ਜਾਂਦੇ ਹਾਂ ਜੀ, ਤਾਂ ਸਾਈਡ ਤੇ ਉਹ ਸਥਾਨ ਵੀ ਹੈ ਜਿੱਥੇ ਮਾਈ ਹੁਸੈਨ ਮਾਤਾ ਜੀ ਦਾ ਮੰਜਾ ਲੱਗਿਆ ਹੋਇਆ। ਔਰ ਹੁਣ ਤਾਂ ਇੱਥੇ ਜਿਹੜਾ ਦਰਵਾਜ਼ੇ ਵਿੱਚ ਤੁਹਾਨੂੰ ਇਜਾਜ਼ਤ ਨਹੀਂ ਮਿਲਦੀ ਅੱਗੇ ਜਾਣ ਦੀ, ਬਟ ਅਰਲੀਅਰ ਅੱਜ ਤੋਂ 10-15 ਸਾਲ ਪਹਿਲਾਂ ਜਦੋਂ ਅਸੀਂ ਰੈਗੂਲਰ ਆਇਆ ਕਰਦੇ ਸੀਗੇ, ਤਾਂ ਇਸ ਸਥਾਨ ਦੇ ਅੰਦਰ ਜਾ ਕੇ ਲੋਕ ਦੀਵਾਨ ਤੇ ਮੱਥਾ ਟੇਕਦੇ ਸੀ, ਪੱਖਾ ਵੀ ਝੱਲਦੇ ਸੀ। ਕੈਮਰੇ ਨਾਲ ਥੋੜ੍ਹਾ ਜ਼ੂਮ ਇਨ ਕਰਕੇ ਤੁਹਾਨੂੰ ਅੰਦਰਲਾ ਪੂਰਾ ਦ੍ਰਿਸ਼ ਦਿਖਾਉਣ ਦੀ ਕੋਸ਼ਿਸ਼ ਕਰ। ਜਿਸ ਦਿਨ ਸਾਈਂ ਨਾਲ ਪ੍ਰੀਤ ਲੱਗੀ, ਉਸੇ ਦਿਨ ਤੋਂ ਗਈ ਮੈਂ ਠੱਗੀ। ਪਰ ਇੱਥੇ ਆ ਕੇ ਜਦੋਂ ਬੰਦੇ ਨੂੰ ਇਉਂ ਪਤਾ ਲੱਗਦਾ ਕਿ ਸੰਸਾਰ ਫਾਨੀ ਹੈ ਔਰ ਉਹੀ ਦਿਲਬਰ ਜਾਨੀ ਹੈ, ਤਾਂ ਬੜੀਆਂ ਗੁੰਝਲਾਂ ਖੁੱਲਦੀਆਂ। ਹਾਲਾਂਕਿ ਜਿਵੇਂ ਮੈਂ ਪਹਿਲਾਂ ਕਿਹਾ ਕਿ ਕੋਵਿਡ ਕਰਕੇ ਸ਼ਰਧਾਲੂ ਬਹੁਤ ਘੱਟ ਆਉਂਦੇ ਨੇ।
ਉਸ ਤੋਂ ਬਾਅਦ ਮੈਨੂੰ ਵਿਦੇਸ਼ ਜਾਣਾ ਪੈ ਗਿਆ ਔਰ ਸ਼ਾਇਦ ਹੁਣ 6 ਸਾਲਾਂ ਵਿੱਚ 6 ਵਾਰ ਵੀ ਨਹੀਂ ਆ ਸਕਿਆ। ਪਰ ਪਿਆਰ ਉਨਾ ਹੀ ਹੈ, ਸਤਿਕਾਰ ਉਨਾ ਹੀ ਹੈ। ਲੇਕਿਨ ਇਨਸਾਨ ਕਦੇ ਵੀ, ਜਿਵੇਂ ਮੈਂ ਪਹਿਲਾਂ ਕਿਹਾ, ਸੋਚ ਵਿਚਾਰ ਨੂੰ ਮੁਨਾਫੇ ਵੱਲ ਲਿਜਾ ਕੇ ਕਦੀ ਸਥਾਨਾਂ 'ਤੇ ਨਾ ਜਾਵੇ। ਹਮੇਸ਼ਾ ਇਹੀ ਸੋਚੇ ਕਿ ਮੇਰਾ ਪਿਆਰ ਜਿਹੜਾ ਬਰਕਰਾਰ ਰਹੇਗਾ ਔਰ ਮੈਂ ਇੱਥੇ ਆ ਕੇ ਇਹ ਗੁਣ ਸਿੱਖਾਂਗਾ ਕਿ ਮੈਂ ਸਮਾਜ ਨੂੰ ਕੁਛ ਦੇਣਾ, ਸਿਰਫ ਮੰਗਣਾ ਨਹੀਂ ਆ। ਅਸੀਂ ਇੱਥੇ ਆਏ ਹਾਂ, ਮੰਗਦੇ ਜ਼ਰੂਰ ਹਾਂ, ਪਰ ਇੰਨਾ ਕੁ ਮੰਗਦੇ ਹਾਂ ਕਿ ਸਾਨੂੰ ਪਰਮਾਤਮਾ ਇੰਨੇ ਜੋਗਾ ਕਰ ਦੇਵੇ ਕਿ ਸਮਾਜ ਨੂੰ ਕੁਝ ਦੇ ਸਕੀਏ, ਕਿਉਂਕਿ ਮੰਗ ਬਹੁਤ ਲਿਆ, ਹੁਣ ਵਾਰੀ ਦੇਣ ਦੀ ਹੈ। ਅਸੀਂ ਤਾਂ ਇੱਥੋਂ ਇਹੀ ਸਿੱਖ ਕੇ ਚੱਲੇ ਹਾਂ ਕਿ ਜਿਹੜਾ ਦੀਨ ਦੁਖੀਆ, ਜਿਹੜਾ ਗਰੀਬ ਗੁਰਬਾ, ਜਿਹੜਾ ਗੁਰਬਤ ਨਾਲ ਜੂਝ ਰਿਹਾ, ਸਾਡੇ ਸਾਹਮਣੇ ਆਉਂਦਾ ਹੈ ਜਾਂ ਉਹਦਾ ਸਾਡੇ ਨਾਲ ਸੰਪਰਕ ਹੁੰਦਾ, ਉਹਦੇ ਕੰਮ ਜ਼ਰੂਰ ਆਈਏ। ਇਹ ਦੀਵਾ ਇੱਥੇ ਤਾਂ ਬਲਦਾ, ਪਰ ਇਸ ਦੀਵੇ ਨੂੰ ਦਿਲ ਵਿੱਚ ਵੀ ਜਗਾਈਏ। ਤਾਂ ਹੁਣ ਜਾਂਦੇ ਜਾਂਦੇ ਇੱਕ ਵਾਰ ਨਜ਼ਰ ਤੁਹਾਨੂੰ ਜਿਹੜੇ ਬਾਹਰ ਦੁਕਾਨਦਾਰ ਨੇ, ਗਰੀਬ ਵਪਾਰੀ ਨੇ, ਉਹਨਾਂ ਨੂੰ ਵੀ ਇੱਕ ਦੋ ਗੱਲਾਂ ਕਰਾਵਾਂਗੇ ਕਿ ਕੋਵਿਡ ਕਰਕੇ ਉਹਨਾਂ ਦਾ ਕਿੰਨਾ ਕੁ ਨੁਕਸਾਨ ਹੋ ਰਿਹਾ। ਤਾਂ ਇੱਕ ਵਾਰ ਉਹਨਾਂ ਨੂੰ ਮਿਲਦੇ ਹਾਂ। ਸੋ ਹੁਣ ਇੱਕ ਮੰਜ਼ਰ ਤੁਹਾਨੂੰ ਬਾਹਰ ਦਾ ਦਿਖਾਉਣ ਲੱਗਾ, ਪਰ ਫਿਰ ਉਸ ਗੱਲ ਨੂੰ ਰਿਪੀਟ ਕਰਨਾ ਚਾਹਾਂਗਾ ਕਿ ਜਿੰਨੇ ਵੀ ਧਾਰਮਿਕ ਸਥਾਨ ਨੇ ਤੁਹਾਨੂੰ ਬੰਦਿਸ਼ਾਂ ਤੋਂ ਮੁਕਤ ਕਰਦੇ ਨੇ, ਐਰੋ ਮਾਰਕ ਨੇ ਪਰਮਾਤਮਾ ਦੇ ਘਰ ਜਾਣ ਨੂੰ। ਅਸੀਂ ਬੰਦਿਸ਼ਾਂ ਨੂੰ ਫੜਨਾ ਨਹੀਂ ਹੈ, ਆਜ਼ਾਦੀ ਨਾਲ ਜ਼ਿੰਦਗੀ ਨੂੰ ਮਾਣਨਾ ਹੈ, ਇਮੈਜੀਨੇਸ਼ਨ ਵਰਲਡ ਤੋਂ ਬਾਹਰ ਆਉਣਾ, ਰਿਐਲਿਟੀ ਦੇ ਵਿੱਚ ਰਹਿਣਾ ਹੈ, ਤਰਕ ਦੇ ਹਿਸਾਬ ਨਾਲ ਜੀਣਾ ਔਰ ਆਪਣੇ ਤਰਕ ਨਹੀਂ ਬਣਾਉਣੇ, ਇਹ ਦੇਖਣਾ ਕਿ ਪਰਮਾਤਮਾ ਸਾਨੂੰ ਕਿਹੜਾ ਰਾਹ ਦਿਖਾਉਂਦਾ। ਸੋ ਇੱਥੇ ਦੁਕਾਨਾਂ ਨੇ। ਬਾਈ ਜੀ, ਪਹਿਲਾਂ ਤਾਂ ਬਹੁਤ ਨਿੱਘਾ ਸਵਾਗਤ ਹੈ। ਕੀ ਨਾਮ ਕੀ ਹੈ ਤੁਹਾਡਾ?
ਸਰਜੀਤ, ਸਰਜੀਤ ਸਿੱਧੂ।
ਜੀਤ। ਹੁਣ ਦੁਕਾਨ ਤੇ ਤਾਂ ਮੈਂ 2-2.5 ਘੰਟੇ ਤੋਂ ਦੇਖ ਰਿਹਾ, ਬਿਲਕੁਲ ਰਸ਼ ਨਹੀਂ ਹੈਗਾ। ਕੋਵਿਡ ਕਰਕੇ ਜਿਵੇਂ ਸੰਗਤ ਵੀ ਇੱਥੇ ਘਟੀ ਹੋਈ ਹੈ, ਕਿੰਨਾ ਕੁ ਨੁਕਸਾਨ ਹੋ ਜਾਂਦਾ?
ਨੁਕਸਾਨ ਹੀ ਹੈ, ਬਹੁਤ ਜ਼ਿਆਦਾ ਨੁਕਸਾਨ ਹੈ।
ਪਰਿਵਾਰ ਪਾਲਦੇ ਕਿਵੇਂ ਹੋ?
ਕਰਜ਼ੇ ਹੀ ਆ ਸਿਰ, ਕਰਜ਼ਾ ਹੀ ਆ ਸਿਰ।
ਕਰਜ਼ਾ ਹੀ ਆ ਸਿਰ। ਪਿੰਡ ਕਿਹੜਾ ਜੀ?
ਪਿੰਡ ਸਲੋ।
ਅੱਛਾ, ਸਲੋ ਤੋਂ ਫਿਰ ਇੱਥੇ ਆਉਂਦੇ। ਹੁਣ ਅੱਜ ਕਿੰਨੀ ਕੁ ਦਿਹਾੜੀ, ਮਤਲਬ ਕੁਛ ਆਮਦਨ ਹੋਈ ਕਿ ਨਹੀਂ?
ਹਾਂਜੀ।
ਅੱਜ ਕੁਛ ਆਮਦਨ ਹੋਈ ਕਿ ਨਹੀਂ?
ਹੋ ਗਿਆ 80-90 ਰੁਪਈਏ ਵੱਟ ਕੇ ਬੈਠੇ।
80-90 ਰੁਪਏ ਸਿਰਫ। ਅੱਛਾ, ਤੇ ਅੱਜ ਦੇ ਜਿਵੇਂ ਵੀਰਵਾਰ ਕਰਕੇ ਇੱਥੇ ਸ਼ਰਧਾਲੂ ਆਏ ਨੇ ਜਿਨ੍ਹਾਂ ਨੇ ਮੱਥਾ ਟੇਕਣਾ, ਫਿਰ ਤੁਸੀਂ ਵੀਰਵਾਰ ਦੇ ਫਿਰ ਨਾਰਮਲ ਦਿਨਾਂ 'ਚ ਕੀ ਕਰਦੇ ਹੋ? ਸੋਮਵਾਰ ਤੋਂ ਸੋਮਵਾਰ, ਮੰਗਲਵਾਰ ਦਿਹਾੜੀ ਮਿਲਦੀ ਹੈ?
ਦਿਹਾੜੀ ਮਿਲਦਾ, ਦਿਹਾੜੀ ਕਰੀਦੀ। ਨਹੀਂ, ਜੇ ਕੋਈ ਮਿਲਦੀ ਆ ਤਾਂ ਫਿਰ ਕਰੀਦੀ ਆ।
ਮਤਲਬ ਔਖਾ ਹੈ ਗੁਜ਼ਾਰਾ।
ਮਾੜਾ ਮੋਟਾ ਹੀ ਗੁਜ਼ਾਰਾ ਜਿੱਦਾਂ ਉਹਦਾ।
ਮਾਂ ਪਿਓ ਹੈ ਸਿਰ ਤੇ? ਤੁਸੀਂ ਦੱਸਿਆ ਵਿਆਹ ਤਾਂ ਤੁਹਾਡਾ ਨਹੀਂ ਹੋਇਆ।
ਨਾ, ਮਾਤਾ ਹੈਗੀ ਆ, ਬਾਪ ਨਹੀਂ।
ਮਾਤਾ ਹੈ। ਫਿਰ ਮਾਤਾ ਤੁਹਾਡੇ ਨਾਲ ਰਹਿੰਦੀ ਹੈ?
ਹਾਂਜੀ।
ਆਪਣਾ ਵੀ ਦੇਖਣਾ ਤੇ ਮਾਤਾ ਦਾ ਵੀ ਦੇਖਣਾ, ਇਹਦੇ ਨਾਲ ਹੀ ਦਵਾ ਦਾਰੂ ਵੀ ਇਹਦੇ ਨਾਲ ਹੀ।
ਹਾਂਜੀ, ਸਾਰਾ ਕੁਝ।
ਤਾਂ ਤੁਸੀਂ ਦੇਖ
ਬਾਕੀ ਦਾ ਕਰਜ਼ਾ ਚੱਕੇ ਹੁਣ ਉਹ ਕੀ ਕਰਨਾ, ਜੇ ਕੰਮ ਨਹੀਂ, ਸਾਰਾ ਕੁਝ ਬੰਦ ਆ।
ਤੁਸੀਂ ਮਜਬੂਰੀਆਂ ਦੇਖ ਸਕਦੇ ਹੋ, ਛੋਟੇ ਵਪਾਰੀ ਕਹਿ ਸਕਦੇ ਅਸੀਂ ਇਹਨਾਂ ਨੂੰ, ਮਜਬੂਰ ਨੇ ਗੁਰਬਤ ਦੀ ਜ਼ਿੰਦਗੀ ਜੀਣ ਲਈ। ਇੱਥੇ ਸਾਡੇ ਭੈਣ ਜੀ ਵੀ ਨੇ, ਇੱਥੇ ਮੌਜੂਦ ਨੇ, ਬੱਚਿਆਂ ਦੇ ਨਾਲ ਨੇ। ਅੱਜ ਕਿਵੇਂ ਹੋਈ ਜੀ ਸੇਲ ਕਿ ਨਹੀਂ ਹੋਈ?
ਬਸ ਭਾਜੀ, ਚੱਲੀ ਜਾਂਦਾ ਮਾੜਾ ਮੋਟਾ ਕੰਮ, ਗੁਜ਼ਾਰਾ ਹੀ ਆ ਬਸ।
ਕੁਛ 100-200 ਬਣਿਆ ਕਿ ਨਹੀਂ?
ਇੰਨਾ ਕਿੱਥੇ ਬਣਦਾ ਹੈਗਾ, 150 ਰੁਪਇਆ ਬਣ ਜਾਂਦਾ ਬਸ। ਕਿਰਾਇਆ ਤੇ ਰਹਿੰਦੇ ਹੈਗੇ, ਭਰੀ ਜਾਂਦੇ ਆ ਆਪਦਾ ਬਸ।
ਬੱਚੀ ਹੈ ਤੁਹਾਡੀ?
ਹਾਂਜੀ, ਉਹ ਮੇਰੀ ਕੁੜੀ ਆ, ਚਾਰ ਨਿਆਣੇ ਹੈਗੇ।
ਮੰਮੀ ਕੋਲ ਬੈਠ ਜਾ। ਇਹ ਪੜ੍ਹਦੇ ਨੇ?
ਹਾਂਜੀ, ਪੜ੍ਹਦੇ ਹੈਗੇ।
ਵੈਸੇ ਜਦੋਂ ਕੋਵਿਡ ਨਹੀਂ ਸੀ ਉਦੋਂ ਕਿੰਨੀ ਕੁ ਸੇਲ ਹੋ ਜਾਂਦੀ ਸੀ?
ਬਸ ਅਸ ਤਾਂ ਹਾਲੇ ਵੀ ਕਹਿੰਦੇ ਨੇ ਕਿ ਦਿਹਾੜੇ ਧੂੜੇ ਤੇ ਹੀ ਜਾਂਦੇ ਹੈਗੇ, ਉੱਦਾਂ ਮਾੜਾ ਮੋਟਾ ਜੇ ਕੰਮ ਮਿਲ ਜਾਂਦਾ ਤਾਂ ਵਗ ਜਾਂਦੇ ਆ, ਨਹੀਂ ਫਿਰ ਵੀਰਵਾਰ ਦੇ ਬਸ ਇੱਥੇ ਲਾਉਂਦੇ।
ਜੇ ਬਿਮਾਰੀ ਨਾ ਹੁੰਦੀ, ਜਿਵੇਂ ਬਿਮਾਰੀ ਆ ਗਈ ਕੋਵਿਡ ਦੀ, ਤੇ ਉਦੋਂ
ਹਾਂਜੀ, ਉਦੋਂ ਮਾੜਾ ਮੋਟਾ ਚੱਲ ਪੈਂਦਾ ਸੀਗਾ ਕੰਮ। ਹਾਂਜੀ, ਉਹ ਚੱਲ ਪੈਂਦਾ ਸੀਗਾ।
ਹੁਣ ਅੱਜ ਕੋਈ ਮੁਨਾਫਾ ਹੋਇਆ ਕਿ ਨਹੀਂ?
ਬਸ ਇਦਾਂ ਹੀ ਆ, ਹਾਲੇ ਬੈਠੇ ਹੈਗੇ, ਮਾੜਾ ਮੋਟਾ ਸੰਗਤ ਆਂਦੀ ਹੈ, ਜਿੱਦਾਂ ਮਾੜੀ ਮੋਟੀ ਆਂਦੀ ਆ ਹਾਲੇ। ਅੱਗੇ ਬਹੁਤ ਸੰਗਤ ਆਂਦੀ, ਹੁਣ ਨਹੀਂ ਆਂਦੀ ਇੰਨੀ ਸੰਗਤ।
ਹਾਲ ਦੀ ਘੜੀ ਇਹ ਕਹਿ ਸਕਦੇ ਕਿ ਨੁਕਸਾਨ ਹੀ ਹੋ ਰਿਹਾ ਇੱਕ ਤਰ੍ਹਾਂ ਦਾ।
ਹਾਂਜੀ, ਨੁਕਸਾਨ ਹੀ ਹੈਗਾ ਸਾਡਾ।
ਕਰਜ਼ਾ ਤਾਂ ਨਹੀਂ ਕੋਈ ਸਿਰ ਤੇ?
ਕਰਜ਼ੇ ਤਾਂ ਹੈਗੇ ਆ, ਕਿਰਾਏ ਤੇ ਬੈਠੇ ਆ, ਬੱਚਿਆਂ ਦੀਆਂ ਫੀਸਾਂ ਦੇਣੀਆਂ ਹੁੰਦੀਆਂ ਨੇ, ਪੜ੍ਹਾਈਆਂ ਤੇ।
ਸਮਝ ਸਕਦਾ ਜੀ। ਸੋ ਸਰਕਾਰ ਨੂੰ ਬੇਨਤੀ ਹੈ ਕਿ ਜੀ 80% ਤੁਸੀਂ ਕਹਿੰਦੇ ਵਾਅਦੇ ਪੂਰੇ ਹੋਏ ਆ, ਬਟ ਇਹਨਾਂ ਨਾਲ ਵੀ ਥੋੜ੍ਹੇ ਵਾਅਦੇ ਪੂਰੇ ਹੋਣੇ ਚਾਹੀਦੇ। ਮਿਸ਼ਨ ਫਤਿਹ ਤਾਂ ਹੀ ਹੋਊਗਾ ਜੇ ਬੱਚੇ ਪੜ੍ਹਨਗੇ, ਲੋਕਾਂ ਦੇ ਸਿਰ ਤੇ ਜਿਹੜੇ ਕਰਜ਼ੇ ਨੇ ਉਹਨਾਂ ਨੂੰ ਕਰਜ਼ਿਆਂ ਤੋਂ ਛੁਟਕਾਰਾ ਮਿਲੇਗਾ। ਦਰਬਾਰ ਦੇ ਬਿਲਕੁਲ ਨਾਲ ਸਰੋਵਰ ਵੀ ਹੈ ਜੀ, ਜਿੱਥੇ ਆ ਕੇ ਸ਼ਰਧਾਲੂ ਇਸ਼ਨਾਨ ਵੀ ਕਰਦੇ ਨੇ, ਪੰਜ ਇਸ਼ਨਾਨਾਂ ਵੀ ਕਰਦੇ ਨੇ। ਸੋ ਇਹ ਵੀ ਤੁਸੀਂ ਵਿਊ ਦੇਖ ਸਕਦੇ ਹੋ। ਹਾਲ ਦੀ ਘੜੀ ਪਾਣੀ ਬਿਲਕੁਲ ਨਹੀਂ ਹੈ, ਔਰ ਇਹ ਚੰਗੀ ਗੱਲ ਹੈ ਕਿਉਂਕਿ ਅਗਰ ਪਾਣੀ ਹੁੰਦਾ ਤਾਂ ਸ਼ਾਇਦ ਬਿਨਾਂ ਪਰਮਿਸ਼ਨ ਤੋਂ ਹੀ ਕਈ ਲੋਕ ਨਹਾ ਲੈਂਦੇ, ਔਰ ਉਹਦੇ ਕਰਕੇ ਵੀ ਕੋਵਿਡ ਸਪਰੈਡ ਨਾ ਹੋਵੇ, ਇਹ ਖਤਰਾ ਹੈ, ਇਹ ਸ਼ੰਕੇ ਨੇ। ਬਟ ਸਿਚੁਏਸ਼ਨ ਤੁਸੀਂ ਦੇਖ ਸਕਦੇ ਹੋ ਕਿ ਸਰੋਵਰ ਬਣਿਆ ਹੋਇਆ, ਔਰ ਇੱਥੇ ਨਾਰਮਲ ਦਿਨਾਂ ਵਿੱਚ ਮੈਂ ਵੀ ਕਈ ਬੱਚਿਆਂ ਨੂੰ ਨਹਾਉਂਦੇ ਦੇਖਿਆ ਜਦੋਂ ਮਹਾਂਮਾਰੀ ਨਹੀਂ ਸੀ। ਤਾਂ ਇਹ ਮਹਾਂਮਾਰੀ ਬਹੁਤਿਆਂ ਕੋਲ ਬਹੁਤ ਕੁਝ ਖੋਹ ਰਹੀ ਹੈ, ਬੱਚਿਆਂ ਤੋਂ ਨਹਾਉਣ ਦੀ ਆਜ਼ਾਦੀ ਵੀ ਖੋਹ ਰਹੀ ਹੈ, ਕਿਉਂਕਿ ਸਰੋਵਰ ਵਿੱਚ ਬੜੀ ਵਾਰ ਇਹ ਜਿਹੜੇ ਨੇੜੇ ਤੇੜੇ ਕੁਝ ਪ੍ਰਵਾਸੀ ਬੱਚੇ ਨੇ ਜਾਂ ਕੁਝ ਦੁਕਾਨਦਾਰ।
ਹੁੰਦੇ ਸੀ, ਬਟ ਹਾਲ ਦੀ ਘੜੀ ਸਰੋਵਰ ਤੁਸੀਂ ਦੇਖ ਸਕਦੇ ਹੋ, ਉਹਦੇ ਵਿੱਚ ਪਾਣੀ। ਦਿਲ ਦੀ ਵੇਦਨਾ ਦੀ ਅਗਰ ਗੱਲ ਕਰਾਂ ਤਾਂ ਦਿਲ ਸੁਪਨੇ ਬਹੁਤ ਸਜਾਉਂਦਾ ਹੈ। ਦਿਲ ਸੁਪਨੇ ਵਿੱਚ ਜਿੱਤਦਾ ਵੀ ਹੈ, ਹਾਰਦਾ ਵੀ ਹੈ, ਲੇਕਿਨ ਦਿਲ ਬੜੇ ਸਮਿਆਂ ਵਿੱਚ ਇਕੱਲਾ ਹੁੰਦਾ ਹੈ ਔਰ ਉਸ ਇਕੱਲੇ ਸਮੇਂ ਵਿੱਚ ਮੁਰਸ਼ਿਦ ਸਾਡੇ ਨਾਲ ਹੁੰਦਾ ਹੈ। ਮੁਰਸ਼ਿਦ ਨੂੰ ਯਾਦ ਕਰਨਾ ਚਾਹੀਦਾ। ਔਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਇੱਥੇ ਡੇਰੇ ਤੇ ਆ ਕੇ, ਜਿਹੜੀ ਮਨ ਦੇ ਵਿੱਚ ਆ ਰਹੀ ਹੈ ਕਿ ਉਹ ਇੱਕ ਹੈ, ਸਾਰਿਆਂ ਵਿੱਚ ਹੈ। ਦਿਲ ਨੂੰ ਇਹ ਗੱਲ ਸਮਝ ਆਈ ਆ, ਨਹੀਂ ਮੈਂ ਯਾਰ ਨਾਲ ਛੱਲਾ ਪਟਾ ਆਈ ਹਾਂ। ਸੋ ਇੱਕ ਵਾਰੀ ਲਾਸਟਲੀ ਤੁਹਾਨੂੰ ਜ਼ਰੂਰ ਨਜ਼ਰ ਪਵਾ ਦਿੰਦੇ ਹਾਂ ਡੇਰੇ ਦੇ ਮੁੱਖ ਦਵਾਰ ਤੇ। ਜਿਹੜੇ ਜਿਹੜੇ ਸਾਡੇ ਵੀਰ ਭਰਾ ਭੈਣਾਂ ਵਿਦੇਸ਼ਾਂ ਵਿੱਚ ਨੇ, ਜਿਹੜੇ ਇੱਥੇ ਲੰਬੇ ਸਮੇਂ ਤੋਂ ਆ ਕੇ ਦਰਸ਼ਨ ਦੀਦਾਰ ਨਹੀਂ ਕਰ ਸਕੇ, ਉਹ ਇੱਕ ਵਿਊ ਪੁਆਇੰਟ ਦੇਖ ਸਕਦੇ ਨੇ, ਇੱਕ ਵਿਊ ਦੇਖ ਸਕਦੇ ਨੇ। ਔਰ ਤੁਸੀਂ ਪੂਰੇ ਦਰਸ਼ਨ ਦੀਦਾਰ ਕਰ ਲਏ ਨੇ। ਮੈਂ ਫਿਰ ਤੋਂ ਕਹਿੰਦਾ, ਉਹ ਇੱਕ ਹੈ, ਸਾਰਿਆਂ ਵਿੱਚ ਹੈ। ਉਹ ਮੇਰੇ ਵਿੱਚ ਵੀ ਹੈ, ਉਹ ਤੇਰੇ ਵਿੱਚ ਵੀ ਹੈ। ਜਿਵੇਂ ਪਹਿਲਾਂ ਵੀ ਕਹਿੰਦਾ ਹੁੰਦਾ, I am the drop and I am the ocean. ਮੈਂ ਇੱਕ ਵਿੱਚ ਵੀ ਹਾਂ, 700 ਵਿੱਚ ਵੀ ਹਾਂ। ਸਿਰਫ ਇਹ ਮਹਿਸੂਸ ਕਰਨਾ ਹੈ ਕਿ ਅਸੀਂ ਸਾਰਿਆਂ ਵਿੱਚ ਹਾਂ ਔਰ ਉਹ ਅਕਾਲ ਪੁਰਖ ਵੀ ਸਾਰਿਆਂ ਵਿੱਚ ਹੈ। ਪਰ ਜਿੱਥੇ ਮਨ ਨੂੰ ਸਕੂਨ ਮਿਲੇ, ਉੱਥੇ ਸਜਦਾ ਕਰ ਦੇਣਾ ਚਾਹੀਦਾ। ਤੁਸੀਂ ਬਣੇ ਰਹਿਣਾ PB-32 Nawanshahr ਨਾਲ। ਆਪਣੇ ਛੋਟੇ ਵੀਰ ਦਿਨੇਸ਼ ਸੂਰੀ, ਕੈਮਰਾ ਪਰਸਨ ਵਿਜੇ ਕੁਮਾਰ ਨੂੰ ਇਜਾਜ਼ਤ ਦਿਓ। ਬਹੁਤ ਜਲਦੀ ਫਿਰ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਸ਼ੱਬਾ ਖੈਰ, ਅੱਲਾ ਹਾਫਿਜ਼।